ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ Punjab V.D.O ਭਰਤੀ exam date exam date out, ਠੀਕ ਹੈ ਜੀ, ਇਹਦੇ ਬਾਰੇ ਗੱਲ ਕਰਨੀ ਹੈ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ, ਤਾਂ ਕਰਕੇ ਕਿਸੇ ਵੀ ਕੈਂਡੀਡੇਟ ਨੇ ਵੀਡੀਓ ਸਕਿੱਪ ਕਰਨ ਦੀ ਕੋਸ਼ਿਸ਼ ਨਹੀਂ ਕਰਨੀ, ਕਿਉਂਕਿ ਇਹ ਚੀਜ਼ ਨੂੰ ਲੈ ਕੇ ਕਾਫੀ ਕੈਂਡੀਡੇਟਾਂ ਨੂੰ ਇੱਕ ਉਲਝਣ ਪਈ ਹੋਈ ਹੈ, ਕਿਉਂਕਿ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ, ਉਹਦੇ ਬਾਰੇ ਅੱਜ ਆਪਾਂ ਗੱਲ ਕਰਦੇ ਹਾਂ। ਠੀਕ ਹੈ ਜੀ। ਉਸ ਤੋਂ ਪਹਿਲਾਂ ਤਾਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਕੈਂਡੀਡੇਟ ਵੀ ਪੰਜਾਬ ਦੀਆਂ ਸਾਰੀਆਂ ਭਰਤੀਆਂ ਦੇ ਲਈ ਕੋਰਸ ਜੁਆਇਨ ਕਰਨਾ ਚਾਹੁੰਦੇ ਆ, ਤਾਂ ਅਠਾਈ ਤਰੀਕ ਅਠਾਈ ਜਨਵਰੀ ਤੱਕ ਰਾਜੇ ਸਾਰੇ ਆਫਰਾਂ 'ਤੇ, ਸਾਰੇ ਕੋਰਸਾਂ 'ਤੇ ਆਫਰ ਚੱਲ ਰਿਹਾ ਹੈਗਾ। ਠੀਕ ਹੈ ਜੀ। ਤੀਹ ਤਿੰਨ ਦੋ ਹਜ਼ਾਰ ਚੌਵੀ ਨੂੰ ਇਸ ਭਰਤੀ ਦਾ ਪੇਪਰ ਬੋਰਡ ਵੱਲੋਂ ਲਿਆ ਜਾ ਰਿਹਾ ਹੈ ਕਿ ਨਹੀਂ, ਜਿਹੜਾ ਕੁਛ ਨੋਟਸ ਦੇ ਵਿੱਚ ਲਿਖਿਆ ਹੋਇਆ ਹੈਗਾ ਰਾਜੇ। ਜੇਕਰ ਤੁਸੀਂ ਵੀ ਰਾਜੇ ਪੰਜਾਬ ਪੁਲਿਸ ਦੋ ਹਜ਼ਾਰ ਚੌਵੀ V.D.O, Punjab ਪਟਵਾਰੀ, ਆਲ ਪੰਜਾਬ ਐਗਜ਼ਾਮ, ਕਲਰਕ ਐਗਜ਼ਾਮ, ਇਹਨਾਂ ਪੇ ਬੈਚਾਂ ਦੀ ਤਿਆਰੀ ਰਾਜੇ ਬਿਲਕੁਲ ਜ਼ੀਰੋ ਲੈਵਲ ਤੋਂ ਕਰਨਾ ਚਾਹੁੰਦੇ ਹੋ, ਬਿਲਕੁਲ ਜ਼ੀਰੋ ਲੈਵਲ ਤੋਂ ਇੰਗਲਿਸ਼ ਅਤੇ ਪੰਜਾਬੀ ਦੋਨੇ ਮੀਡੀਅਮਾਂ ਦੇ ਵਿੱਚ ਕਰਨੇ ਚਾਹੁੰਦੇ ਹੋ, ਵਿਦ ਪੀਡੀਐਫ ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਰਾਜੇ, ਤਾਂ ਬਾਕੀ ਤੁਹਾਨੂੰ ਪੜ੍ਹਾਉਣ ਦਾ ਤਰੀਕਾ ਪਤਾ ਪਤਾ ਹੀ ਹੈਗਾ। ਨੱਬੇ ਪਚਾਨਵੇਂ ਪਰਸੈਂਟ ਰਾਜੇ ਕੰਟੈਂਟ ਦੀ ਵੀ ਆਪਣੀ ਗਾਰੰਟੀ ਹੁੰਦੀ ਹੈ। ਤਾਂ ਉਹ ਸਾਰਾ ਕੁਛ ਰਾਜੇ ਤੁਸੀਂ ਆਪਣੀ ਐਪ ਡਾਊਨਲੋਡ ਕਰ ਸਕਦੇ ਹੋ, ਦੀਪ ਭੁੱਲਰ ਐਜੂਕੇਸ਼ਨ ਅਰਾ। ਠੀਕ ਹੈ। ਜਿਨ੍ਹਾਂ ਬੱਚੇ ਕੋਲੇ ਆਈਫੋਨ ਹੈ ਰਾਜੇ, ਉਹਨੇ ਐਪ ਡਾਊਨਲੋਡ ਕਰਨੀ, ਕਲਾਸ ਪਲੱਸ ਤੇ ਓ ਆਰ ਜੀ ਕੋਡ ਫਿਲ ਕਰਨਾ ਡਬਲ ਐਕਸ ਰੈਮ। ਜੇਕਰ ਕਿਸੇ ਕੈਂਡੀਡੇਟ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਨੰਬਰ ਤੇ ਕਾਲ ਵੀ ਕਰ ਸਕਦੇ ਹੋ ਰਾਜੇ। ਇੱਥੇ ਤੁਹਾਨੂੰ ਬੈਚ ਦੇ ਵਿੱਚ ਸਾਰੀਆਂ ਚੀਜ਼ਾਂ ਪ੍ਰੋਵਾਈਡ ਮਿਲਦੀਆਂ। ਕਿਸੇ ਵੀ ਇੱਕ ਬੈਚ ਤੋਂ ਰਾਜੇ ਤੁਸੀਂ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ। ਵੈਲਿਡਿਟੀ ਤੇ ਆਫਰ ਹੈ ਰਾਜੇ, ਪ੍ਰਾਈਜ਼ ਵੀ ਕਾਫੀ ਡਾਊਨ ਕੀਤਾ ਹੋਇਆ ਹੈਗਾ। ਠੀਕ ਹੈ ਜੀ, ਜਿਹਦੇ ਵਿੱਚ ਤੁਹਾਨੂੰ ਸਾਰਾ ਕੰਟੈਂਟ ਬਹੁਤ ਵਧੀਆ ਤਰੀਕੇ ਨਾਲ ਵਿਦ ਪੀਡੀਐਫ ਤੇ ਯੂਪੀਐਸਸੀ ਤੇ ਪੀਸੀਐਸ ਲੈਵਲ ਦੇ ਪ੍ਰਸ਼ਨ ਉੱਤਰ ਵੀ ਤੁਹਾਨੂੰ ਇਹਦੇ ਵਿੱਚ ਕਰਵਾਏ ਜਾਣਗੇ। ਠੀਕ ਹੈ ਜੀ। ਆਫਲਾਈਨ ਕਲਾਸਾਂ ਦੇ ਮੁਕਾਬਲੇ ਰਾਜੇ ਸਿਰਫ ਪੰਜ ਦਸ ਪਰਸੈਂਟ ਰੁਪਈਏ ਫੀਸ ਹੈ ਇਹਦੀ। ਠੀਕ ਹੈ ਜੀ। ਜਿਹਦੇ 'ਚ ਤੁਹਾਨੂੰ ਇੱਕ ਵਾਰੀ ਰਾਜੇ ਤੁਸੀਂ ਕੋਈ ਵੀ ਬੈਚ ਐਂਟਰ ਕਰਦੇ ਹੋ, ਜਿਵੇਂ ਪੰਜਾਬ ਪੁਲਿਸ ਵਾਲਾ ਬੈਚ ਐਂਟਰ ਕਰੋਗੇ ਨਾ, ਉਹਦੇ ਅੱਗੇ ਤੁਹਾਨੂੰ ਇੱਕ ਵਿਊ ਆਲ ਦੀ ਆਪਸ਼ਨ ਮਿਲੂਗੀ। ਵਿਊ ਆਲ ਦੀ ਆਪਸ਼ਨ ਦੇ ਵਿੱਚ ਜਾ ਕੇ ਤੁਸੀਂ ਵੈਲਿਡਿਟੀ ਸਿਲੈਕਟ ਕਰ ਸਕਦੇ ਹੋ, ਕਿਉਂਕਿ ਇਹਦੇ ਵਿੱਚ ਦੋ ਵੈਲਿਡਿਟੀਆਂ ਦਿੱਤੀਆਂ ਗਈਆਂ ਹੈਗੀਆਂ। ਇੱਕ ਵਾਰੀ ਐਪ ਡਾਊਨਲੋਡ ਕਰਕੇ ਪਲੇ ਸਟੋਰ ਤੋਂ ਜ਼ਰੂਰ ਦੇਖਿਓ ਰਾਜੇ। ਤੁਹਾਨੂੰ ਤਾਂ ਰਾਜੇ ਜਿਹੜੇ ਵੀ ਵੀਡੀਓ ਦੇ ਸੰਬੰਧ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਆਹ ਨੋਟਸ ਦੀ, ਠੀਕ ਹੈ ਜੀ, ਕਿਉਂਕਿ ਬਹੁਤ ਸਾਰੇ ਬੱਚਿਆਂ ਨੇ ਰਾਜੇ ਮੈਨੂੰ ਇਹਦੇ 'ਤੇ ਪਿਕਸ ਵੀ ਭੇਜੀਆਂ, ਤਾਂ ਬਹੁਤ ਸਾਰੇ ਬੱਚਿਆਂ ਨੇ ਇਹ ਡਾਊਟ ਸੀ ਕਿ ਦੱਸੋ ਜੀ ਜਿਹੜਾ ਨੋਟੀਫਿਕੇਸ਼ਨ ਹੈ ਇਹ ਸਹੀ ਹੈ ਕਿ ਫੇਕ ਹੈ, ਕਿਉਂਕਿ ਇਹ ਨੋਟਸ ਰਾਜੇ ਕਾਫੀ ਸਮੇਂ ਦਾ ਰਾਜੇ ਜਿਹੜਾ ਕਿ ਤੁਹਾਨੂੰ ਮਿਲ ਅੱਡ ਅੱਡ ਚੈਨਲਾਂ 'ਤੇ ਜਾਂ ਅੱਡ ਅੱਡ ਟੈਲੀ ਗਰੁੱਪ, WhatsApp ਗਰੁੱਪਾਂ ਦੇ ਵਿੱਚ ਇਹ ਦੇਖਣ ਨੂੰ ਮਿਲਿਆ ਹੋਊਗਾ। ਠੀਕ ਹੈ ਜੀ। ਪਰ ਰਾਜੇ ਜਿੱਥੋਂ ਤੱਕ ਮੈਂ ਸਾਰੀ ਚੀਜ਼ ਦੀ ਖੋਜ ਕੀਤੀ ਹੈ, ਸਾਰਾ ਕੁਝ ਦੇਖਿਆ ਤੇ ਵੈਬਸਾਈਟਾਂ ਵੀ ਚੈੱਕ ਕੀਤੀਆਂ, ਸਾਰਾ ਕੁਝ ਚੈੱਕ ਕੀਤਾ, ਉਹਦਾ ਵੀ ਪ੍ਰੂਫ ਤੁਹਾਨੂੰ ਮੈਂ ਦਿਖਾਊਂਗਾ, ਜਿਹਦੇ ਵਿੱਚ ਇਹ 'ਚ ਲਿਖਿਆ ਹੋਇਆ ਰਾਜੇ ਕਿ ਵੀਹ ਨੌ ਦੋ ਹਜ਼ਾਰ ਬਾਈ ਰਾਹੀਂ ਗ੍ਰਾਮ ਸੇਵਕ V.D.O ਦੀਆਂ ਸੱਤ ਸੌ ਬਾਨਵੇਂ ਅਸਾਮੀਆਂ ਦਾ ਲਿਖਤੀ ਪੇਪਰ ਤਿੰਨ ਤਿੰਨ ਦੋ ਹਜ਼ਾਰ ਚੌਵੀ ਨੂੰ ਨਿਸ਼ਚਿਤ ਕੀਤੀ ਗਈ ਹੈ। ਤਾਂ ਰਾਜੇ ਦੇਖੋ, ਆਹ ਨਾਲ ਸਾਈਨ ਵੀ ਕਰੇ ਹੋਏ ਆ, ਪਰ ਜਿੱਥੋਂ ਤੱਕ ਮੈਂ ਦੇਖਿਆ ਰਾਜੇ ਇਹ ਨੋਟੀਫਿਕੇਸ਼ਨ ਬਿਲਕੁਲ ਫੇਕ ਹੈਗਾ। ਠੀਕ ਹੈ ਰਾਜੇ, ਕਿਸੇ ਵੀ ਕੈਂਡੀਡੇਟ ਨੇ ਇਹ ਨੋਟੀਫਿਕੇਸ਼ਨ 'ਤੇ ਗੌਰ ਨਹੀਂ ਕਰਨੀ, ਇਹ ਬਿਲਕੁਲ ਫੇਕ ਹੈ। ਇਹ ਕਿਸੇ ਸ਼ਰਾਰਤੀ ਅਨਸਰਾਂ ਦੁਆਰਾ ਰਾਜੇ ਫੈਲਾਇਆ ਜਾ ਰਿਹਾ, ਕਿਉਂਕਿ ਜਿੰਨ ਮੈਂ ਤੁਹਾਨੂੰ ਕਿਹਾ ਹੋਇਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖ ਲਓ। ਜਦੋਂ ਵੀ ਕੋਈ ਸਹੀ ਅਪਡੇਟ ਹੋਊਗੀ, ਬਿਲਕੁਲ ਜੈਨੂਅਨ ਅਪਡੇਟ ਹੋਊਗੀ, ਮੈਂ ਸਿਰਫ ਤੁਹਾਡੇ ਤੱਕ ਉਹੀ ਲੈ ਕੇ ਆਊਂਗਾ। ਠੀਕ ਹੈ ਜੀ। ਤਾਂ ਕਰਕੇ ਰਾਜੇ ਮੈਂ Exam Date Out ਤਾਂ ਲਿਖਿਆ ਕਿ ਤੁਸੀਂ ਸਾਰੇ ਬੱਚਿਆਂ ਦਾ ਧਿਆਨ ਇਹ ਵੀਡੀਓ 'ਤੇ ਜਾਵੇ, ਤੁਸੀਂ ਧਿਆਨ ਨਾਲ ਇਹ ਵੀਡੀਓ ਦੇਖੋ। ਠੀਕ ਹੈ ਜੀ। ਤਾਂ ਕਰਕੇ ਹਰੇਕ ਚੀਜ਼ ਰਾਜੇ ਮੈਂ ਸਹੀ ਪਾਊਂਗਾ ਤੁਹਾਨੂੰ। ਬਾਕੀ ਪ੍ਰੂਫ ਦਿਖਾ ਦਿੰਦਾ ਕਿ ਕਿੱਥੋਂ ਲੱਗਦਾ ਕਿ ਇਹ ਫੇਕ ਹੈ। ਪਹਿਲੀ ਗੱਲ ਤਾਂ ਇਹਦੀ ਐਡੀਟਿੰਗ ਕੀਤੀ ਲੱਗਦੀ ਹੈ ਇੱਥੋਂ।
ਠੀਕ ਹੈ ਜੀ। ਦੂਸਰੀ ਗੱਲ ਰਾਜੇ, ਜਦੋਂ ਆਪਾਂ ਪੀ ਟ੍ਰਿਪਲ ਐਸ ਦੀ ਵੈਬਸਾਈਟ 'ਤੇ ਜਾਂਦੇ ਹਾਂ, ਠੀਕ ਹੈ ਜੀ, ਇੱਥੇ ਕੋਈ ਵੀ ਆਪਾਂ ਨੂੰ ਇਹੋ ਜਿਹਾ ਨੋਟੀਫਿਕੇਸ਼ਨ ਨਹੀਂ ਮਿਲਦਾ ਜਿਹਦੇ ਵਿੱਚ ਇਹਨਾਂ ਨੇ ਵੀਡੀਓ ਬਾਰੇ ਕੋਈ ਵੀ ਚੀਜ਼ ਦੱਸੀ ਹੋਈ ਹੋਵੇ। ਠੀਕ ਹੈ ਜੀ। ਤੇ ਸੀਨੀਅਰ ਅਸਿਸਟੈਂਟ ਦਾ ਪਾਇਆ ਹੋਇਆ ਇਹਨਾਂ ਨੇ ਤੇਈ ਇੱਕ ਨੂੰ, ਠੀਕ ਹੈ ਜੀ, ਅਤੇ ਇਹ ਕਹਿ ਰਹੇ ਕਿ ਚੌਵੀ ਇੱਕ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ। ਚੌਵੀ ਤਰੀਕ ਵਾਲੇ ਨੋਟੀਫਿਕੇਸ਼ਨ ਦੇ ਵਿੱਚ ਕਿਤੇ ਵੀ ਇਹ ਜ਼ਿਕਰ ਨਹੀਂ ਕੀਤਾ ਹੋਇਆ। ਠੀਕ ਹੈ ਜੀ। ਬਾਕੀ ਤੁਸੀਂ ਇੱਥੋਂ ਵੀ ਦੇਖ ਸਕਦੇ ਹੋ, ਦੇਖੋ ਔਨਲਾਈਨ ਐਪਲੀਕੇਸ਼ਨ ਵਾਲੇ ਫੋਲਡਰ ਦੇ ਵਿੱਚ ਵੀ ਜਾ ਕੇ ਦੇਖ ਸਕਦੇ ਹੋ। ਠੀਕ ਹੈ ਜੀ। ਇੱਥੇ ਵੀ ਕਿਤੇ ਵੀ ਕੋਈ ਵੀ ਵੀਡੀਓ ਬਾਰੇ ਕੋਈ ਅਪਡੇਟ ਨਹੀਂ ਹੈਗੀ, ਜਿੱਥੋਂ ਸਾਫ਼-ਸਾਫ਼ ਇਹ ਦਿਖਾਈ ਦਿੰਦਾ ਕਿ ਜਿਹੜਾ ਇਹ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਮੈਂ ਦਿਖਾਇਆ ਹੈ, ਬਿਲਕੁਲ ਫੇਕ ਹੈਗਾ। ਠੀਕ ਹੈ ਨਾ ਜੀ। ਤਾਂ ਕਰਕੇ ਕਿਸੇ ਵੀ ਕੈਂਡੀਡੇਟ ਨੇ ਇਹਦੇ 'ਤੇ ਯਕੀਨ ਨਹੀਂ ਕਰਨਾ। ਠੀਕ ਹੈ ਜੀ, ਫੇਕ ਹੈ ਇਹ। ਅਤੇ ਬਾਕੀ ਰਾਜੇ, ਜਿਹੜਾ ਵੀ ਕੋਈ ਕੈਂਡੀਡੇਟ ਜਾਂ ਜਿਹੜਾ ਵੀ ਕੋਈ ਇਹੋ ਜਿਹੀਆਂ ਸ਼ਰਾਰਤੀ ਸ਼ਰਾਰਤਾਂ ਕਰਦਾ, ਤਾਂ ਉਹ ਬੱਚੇ ਨੂੰ ਵੀ ਆਪਦੇ ਆਪ 'ਤੇ ਜਾਂ ਜਿਹੜਾ ਕੋਈ ਕਰ ਰਿਹਾ ਤਾਂ ਉਹਨੂੰ ਸ਼ਰਮ ਮੰਨਣੀ ਚਾਹੀਦੀ ਹੈ। ਠੀਕ ਹੈ ਜੀ। ਕਿਸੇ ਦੀਆਂ ਭਾਵਨਾ ਨਾਲ ਖੇਡਣਾ ਅਤੇ ਬਹੁਤ ਗਲਤ ਗੱਲ ਹੈ ਇਹ। ਠੀਕ ਹੈ ਜੀ। ਕਿ ਕਈ ਵਾਰੀ ਕੀ ਹੁੰਦਾ ਗਾ, ਬੱਚਾ ਪੱਕੀ ਉਮੀਦ ਲਾ ਕੇ ਬਹਿ ਜਾਂਦਾ ਹੁੰਦਾ ਗਾ, ਬਾਅਦ ਵਿੱਚ ਮੌਕੇ 'ਤੇ ਉਹ ਗੱਲ ਨਹੀਂ ਬਣਦੀ। ਠੀਕ ਹੈ ਜੀ। ਤਾਂ ਕਰਕੇ ਇਹ ਜਿਹੜਾ ਨੋਟੀਫਿਕੇਸ਼ਨ ਹੈ, ਇਹ ਬਿਲਕੁਲ ਰਾਜੇ ਫੇਕ ਨੋਟਿਸ ਹੈਗਾ, ਇਹਦਾ ਕਿਤੇ ਵੀ ਕੋਈ ਵੀ ਵਜੂਦ ਨਹੀਂ ਹੈਗਾ। ਠੀਕ ਹੈ ਜੀ। ਸਾਰੇ ਕਿਤੇ ਆਪਾਂ ਵੈਬਸਾਈਟਾਂ ਤੁਹਾਨੂੰ ਚੈੱਕ ਕਰਵਾਤੀਆਂ, ਤਾਂ ਕਰਕੇ ਇਹ ਬਿਲਕੁਲ ਫੇਕ ਹੈ। ਕਿਸੇ ਵੀ ਬੱਚੇ ਨੇ ਤੇ ਗੌਰ ਨਹੀਂ ਕਰਨੀ, ਨਾ ਹੀ ਅੱਗੇ ਸ਼ੇਅਰ ਕਰਨਾ ਇਹ। ਠੀਕ ਹੈ ਜੀ। ਕਿਉਂਕਿ ਬੱਚਿਆਂ ਨੇ ਜਿਹਨੇ ਮੈਨੂੰ ਸ਼ੇਅਰ ਕੀਤਾ, ਉਹਨਾਂ ਨੇ ਕਿਹਾ ਕਿ ਸਰ ਸਾਨੂੰ ਗਰੁੱਪਾਂ ਦੇ ਵਿੱਚ, ਦੋ ਤਿੰਨ ਗਰੁੱਪਾਂ ਦੇ ਵਿੱਚ ਨੋਟੀਫਿਕੇਸ਼ਨ ਆਇਆ ਹੈਗਾ ਅਤੇ ਉਹਨਾਂ ਬੱਚਿਆਂ ਨੇ ਮੇਰੇ ਤੱਕ ਪਹੁੰਚਾਇਆ, ਤਾਂ ਮੇਰਾ ਹੱਕ ਬਣਦਾ ਹੁੰਦਾ ਗਾ ਇਹ ਸਾਰੀ ਚੀਜ਼ ਕਲੀਅਰ ਕਰਨ ਦਾ ਕਿ ਕੋਈ ਚੀਜ਼ ਸਹੀ ਫੇਕ ਹੈ ਕਿ ਰੀਅਲ ਹੈਗੀ। ਤਾਂ ਇਹ ਬਿਲਕੁਲ ਫੇਕ ਹੈ ਰਾਜੇ। ਅਤੇ ਤੁਸੀਂ ਵੀ ਰਾਜੇ ਕੋਈ ਇਹੋ ਜਿਹੀ ਫੇਕ ਅਪਡੇਟ ਹੁੰਦੀ ਹੈ, ਅੱਗੇ ਦੀ ਅੱਗੇ ਸ਼ੇਅਰ ਨਾ ਕਰਿਆ ਕਰੋ। ਠੀਕ ਹੈ ਰਾਜੇ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।